ਹੜ੍ਹ ਜਿਹੜੇ ਨੇ ਪੰਜਾਬ ਦੇ ਵਿੱਚ ਪਾਣੀ ਤਾਂ ਲੈ ਕੇ ਆਏ ਆ। ਇਹ ਪਾਣੀ ਆਇਆ ਕਿੱਥੋਂ ਆ? ਹਿਮਾਚਲ, ਹਿਮਾਲਿਆ ਦੀ ਪਹਾੜੀਆਂ ਤੋਂ।
ਪਹਾੜਾਂ 'ਚੋਂ। ਹੂੰ
ਹੁਣ ਪਾਣੀ ਜਿਹੜਾ ਹੈ, ਇੱਕ ਵਾਰ ਤਾਂ ਉਹਨੇ ਖੇਤਾਂ ਨੂੰ ਡੁਬੋਤਾ, ਲੇਕਿਨ ਪਾਣੀ ਨਾ ਆਪਣੇ ਨਾਲ ਲੈ ਕੇ ਆਇਆ ਹੈ ਲਾਲ ਮਿੱਟੀ, ਜਿਹੜੀ ਕਿ ਖਣਿਜ ਪਦਾਰਥਾਂ ਦੇ ਨਾਲ ਭਰਪੂਰ ਹੁੰਦੀ ਹੈ।
ਹੂੰ ਹੂੰ ਹੂੰ
ਹੁਣ ਇਹ ਲਾਲ ਮਿੱਟੀ ਜਿਹੜੀ ਹੈਗੀ ਹੈ, ਇਹ ਆਪਣੀ ਪੰਜਾਬ ਦੀ ਉਪਜਾਊ ਮਿੱਟੀ ਦੇ ਨਾਲ ਮਿਕਸ ਹੋ ਗਈ ਹੈ।
ਮਿਲ ਗਏ। ਹੂੰ
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਨੇ ਡਾਕਟਰ ਸਤਵੀਰ ਸਿੰਘ ਗੋਸਾਲ, ਉਹ ਕਹਿ ਰਹੇ ਨੇ ਕਿ ਬਈ ਹੁਣ ਜਿਹੜੀ ਆ ਮਿੱਟੀ ਮਿਕਸ ਹੋ ਗਈ ਹੈ, ਇਹਨੇ ਕੁਝ ਸਵਾਲ ਪੈਦਾ ਕੀਤੇ ਹੈ।
ਹੂੰ ਹੂੰ ਹੂੰ
ਪਹਿਲਾ ਸਵਾਲ ਕਿ ਇਹਦਾ ਜਿਹੜੀ ਸਾਡੀ ਪੰਜਾਬ ਦੀ ਉਪਜਾਊ ਮਿੱਟੀ ਦੀ ਜਿਹੜੀ ਫਰਟੀਲਿਟੀ ਹੈ, ਜਿਹੜੀ ਉਹਦੀ ਉਤਪਾਦਕ ਸ਼ਮਤਾ ਹੈਗੀ ਹੈ, ਉਹ 'ਤੇ ਕੀ ਅਸਰ ਪਾਇਆ, ਪੌਸ਼ਟਿਕ ਤੱਤਾਂ ਦਾ ਜਿਹੜਾ ਬੈਲੈਂਸ ਹੈਗਾ ਉਹ ਵਿਗੜਿਆ ਹੈ ਕਿ ਬੈਟਰ ਹੋਇਆ।
ਹੂੰ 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 ਹੂੰ
ਆਪਾਂ ਕਹਿ ਸਕਦੇ ਹਾਂ ਕਿ ਹੁਣ ਭਵਿੱਖ ਦੇ ਵਿੱਚ ਕਿਹੜੀ ਫਸਲਾਂ ਨੇ ਜਿਨ੍ਹਾਂ ਦਾ ਭਵਿੱਖ ਸੁਨਹਿਰੀ ਹੈ।
ਹੂੰ ਹਾਂ।
ਟ੍ਰਿਬਿਊਨ ਦੇ ਵਿੱਚ ਡਾਕਟਰ ਗੋਸਾਲ ਜੀ ਨੇ ਇੱਕ ਇੰਟਰਵਿਊ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਆ ਜਿਹੜੀ ਹੁਣ ਪਾਣੀ ਲੱਥ ਜੇਗਾ, ਉਸ ਤੋਂ ਬਾਅਦ ਜਿਹੜੀ ਮਿੱਟੀ ਸਾਡੀ ਮਿੱਟੀ ਨਾਲ ਮਿਕਸ ਹੋਈ ਹੈ, ਇਹਦੇ ਫਾਇਦੇ ਵੀ ਹੋ ਸਕਦੇ ਨੇ ਤੇ ਇਹਦੇ ਨੁਕਸਾਨ ਵੀ ਹੋ ਸਕਦੇ ਆ।
ਹੂੰ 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 ਨੁਕਸਾਨ। ਹੂੰ
ਹੁਣ ਉਹਨਾਂ ਨੇ ਕਿਹਾ ਕਿ ਜੇ ਅਸੀਂ ਤੇਜ਼ੀ ਨਾਲ ਐਕਟ ਕੀਤਾ ਤੇ ਅਸੀਂ ਇਸ ਆਪਦਾ ਨੂੰ ਜਿਹੜੀ ਹੈਗੀ ਹੈ ਉਹ ਅਵਸਰ 'ਚ ਬਦਲ ਸਕਦੇ ਹਾਂ।
ਹੂੰ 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 ਅੱਛਾ।
ਹੁਣ ਇਹਦੇ ਵਿੱਚ ਕਰਨਾ ਕੀ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜਾ ਹੈ ਨਾ, ਇਹ ਵੱਡੇ ਪੱਧਰ ਤੇ ਮਿੱਟੀ ਦੀ ਟੈਸਟਿੰਗ ਕਰੇਗੀ
ਹੂੰ ਹੂੰ
ਤੇ ਮਿੱਟੀ ਦੀ ਟੈਸਟਿੰਗ ਦੇ ਵਿੱਚ ਜਿਹੜੀ ਚੀਜ਼ ਉਹਨਾਂ ਨੇ ਲੱਭਣੀ ਹੈ, ਜਿਹਦੇ ਵਿੱਚ ਮਿੱਟੀ 'ਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ ਦਾ ਲੈਵਲ ਕੀ ਹੈ ਉਹਦੇ ਬਾਰੇ ਪਤਾ ਲਗਾਇਆ ਜਾ ਸਕੇ ਤੇ ਕਿਸ ਤਰ੍ਹਾਂ ਆਪਣੀ ਮਿੱਟੀ ਦੀ ਉਪਜਾਊ ਸ਼ਕਤੀ ਜਿਹੜੀ ਹੈਗੀ ਹੈ ਉਹਨੂੰ ਵਾਪਸ ਲਿਆਇਆ ਜਾ ਸਕੇ।
ਹੂੰ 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 ਬਿਲਕੁਲ ਸਹੀ ਕਿਹਾ, ਕਿਉਂਕਿ ਜਿਹੜੀ ਨਾਰਮਲੀ ਪੰਜਾਬ ਦੀ ਮਿੱਟੀ ਸੀਗੀ, ਇੱਥੇ ਜਾਂ ਤਾਂ ਕਣਕ ਬੀਜੀ ਜਾਂਦੀ ਹੈ, ਆਪਣੇ ਝੋਨਾ ਬੀਜਿਆ ਜਾਂਦਾ, ਜਾਂ ਆਲੂ ਲਾਏ ਜਾਂਦੇ ਨੇ, ਮੱਕੀ ਹੋ ਗਿਆ, ਜਾਂ ਫਿਰ ਕਹਿੰਦੇ ਹੁੰਦੇ ਨੇ ਛੋਲੇ, ਕਪਾਹ, ਰੇਤਲੇ ਇਲਾਕੇ ਨੇ, ਉੱਥੇ ਹੋ ਜਾਂਦੀਆਂ ਨੇ ਚੀਜ਼ਾਂ। ਕਿਉਂਕਿ ਹੁਣ ਜਿਹੜੀ ਮਿੱਟੀ ਮਿਕਸ ਹੋਈ ਹੈ ਇਹ, ਹੁਣ ਇਹ 'ਚ ਦੇਖਣਾ ਪੈਣਾ ਕਿ ਇਹ ਕੰਬੀਨੇਸ਼ਨ ਦੇ ਵਿੱਚ ਕਿਹੜੀ ਫਸਲ ਆ ਜਿਹੜੀ ਉਹ ਸਰਵਾਈਵ ਕਰ ਸਕਦੀ ਹੈ ਇਸ ਟਾਈਮ ਤੇ।
ਇਹ ਇਹ ਇਹੀ ਉਹਨਾਂ ਦਾ ਮੇਨ ਜਿਹੜਾ ਹੈ, ਇਹ ਜਿਹੜੀ ਟੈਸਟਿੰਗ ਕਰਨੀ ਹੈ, ਇਹੀ ਉਹਨਾਂ ਦਾ ਮੇਨ ਪਰਪਸ ਹੈ ਕਿ ਬਈ ਕਿਹੜੀ ਚੀਜ਼, ਕਿਹੜੀ ਫਸਲ ਹੁਣ ਇੱਥੇ ਬੋਈ ਜਾਵੇ ਜਿਹੜੀ ਪੈਦਾ ਵੀ ਹੋਵੇ, ਪੈਦਾਵਾਰ ਵੀ ਹੋਵੇ ਤੇ ਕਿਸਾਨਾਂ ਨੂੰ ਉਹਨਾਂ ਦੇ ਨੁਕਸਾਨ ਦੀ ਕੁਝ ਭਰਪਾਈ ਹੋ ਸਕੇ ਤੇ ਉਹਨਾਂ ਦੀ ਆਮਦਨ ਜਿਹੜੀ ਹੈਗੀ ਹੈ ਉਹ ਵੱਧ ਸਕੇ।
ਹੂੰ ਹਾਂ। ਸਰ ਹੂੰ ਹਾਂ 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 ਤਾਂ ਕਿ ਜਿਹੜੀ ਹੁਣ ਜੋ ਵੀ ਫਸਲ ਹੋਵੇ ਹਨਾ, ਉਹਦਾ ਝਾੜ ਵਧੀਆ ਮਿਲੇ।
ਜਿਹੜੀ ਪਹਾੜੀ ਮਿੱਟੀ ਹੈ ਉਹ ਸਬਜ਼ੀਆਂ ਤੇ ਫਸਲਾਂ ਵਾਸਤੇ ਜਿਹੜੀ ਹੈ ਉਹ ਬਹੁਤ ਚੰਗੀ ਹੁੰਦੀ ਹੈ।
ਹੂੰ ਹੂੰ
ਹੁਣ ਮੁੱਦਾ ਇਹ ਹੈ ਕਿ ਆਪਾਂ ਇਹਨੂੰ ਆਪਣੇ ਲਈ ਕਿਸ ਤਰੀਕੇ ਨਾਲ ਵਰਤ ਸਕਦੇ ਹਾਂ।
ਹੂੰ
ਉਹਦੇ ਵਾਸਤੇ ਜਿਹੜੀ ਹੈ ਟੈਸਟਿੰਗ ਜਿਹੜੀ ਹੈਗੀ ਹੈ ਉਹ ਪੀ ਏ ਯੂ ਜਿਹੜੀ ਹੈ ਕਰੇਗੀ ਤੇ ਫੇਰ ਜਿਹੜਾ ਹੈਗਾ ਹੈ ਜੋ ਵੀ ਉਹਦਾ ਨਿਸ਼ਕਰਸ਼ ਕੱਢਣਗੇ ਤੇ ਜਿਸ ਤਰੀਕੇ ਨਾਲ ਵੀ ਆਪਾਂ ਨੂੰ ਇਹਨੂੰ ਯੂਜ਼ ਕਰਨਾ ਪਏਗਾ ਤੇ ਉਹ ਆਪਾਂ ਜੇ ਜਲਦੀ ਕਰ ਪਾਏ ਤਾਂ ਹੋ ਸਕਦਾ ਹੈਗਾ ਹੈ ਕਿ ਜਿਹੜੀ ਇਹ ਹੜ੍ਹ ਨੇ ਇਹ ਜਾਂਦੇ ਜਾਂਦੇ ਸਾਨੂੰ ਕੁਝ ਵਧੀਆ ਦੇ ਜਾਣ।
ਹੂੰ ਹੂੰ
ਗੁਸਾਲ ਜੀ ਦਾ ਕਹਿਣਾ ਹੈ ਕਿ ਜਿਹੜੀ ਆ ਤਬਾਹੀ ਹੈ ਇਹਨੇ ਸਿਰਫ ਜਿਹੜੀ ਆਪਣੀ ਹੁਣ ਦੀ ਫਸਲ ਹੈ ਇਹਨੂੰ ਹੀ ਨਹੀਂ, ਆਉਣ ਵਾਲਾ ਜਿਹੜਾ ਫਸਲ ਦਾ ਸੀਜ਼ਨ ਹੈਗਾ ਹੈ ਉਹ ਉਹ 'ਤੇ ਵੀ ਬੜਾ ਜਿਹੜਾ ਹੈ ਇਫੈਕਟ ਪਾਇਆ।
ਹੂੰ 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 ਹਾਂ ਹਾਂ
ਹੁਣ ਇੱਥੇ ਨਾ ਮੈਂ ਇੱਕ ਗੱਲ ਜੋੜਨਾ ਚਾਹੂੰਗਾ, ਬੀਸਾ, Borlaug Institute for South Asia, ਇਹ ਨਾ ਸਤਲੁਜ ਦੇ ਕੰਢੇ ਦੋ ਸੌ ਮੀਟਰ ਦੂਰ ਲਾਡੋਵਾਲ ਦੇ ਕੋਲ ਹੈ।
ਹੂੰ ਹੂੰ ਅੱਛਾ।
ਹੁਣ ਇਹਨਾਂ ਦੇ ਕੋਲ ਨਾ ਦੋ ਸਾਲ ਤੋਂ ਇੱਕ ਪ੍ਰੋਜੈਕਟ ਚੱਲ ਰਿਹਾ, ਮੱਕੀ।
ਹੂੰ ਹਾਂ।
ਮੱਕੀ ਦੀ ਇਹ ਹਾਈਬ੍ਰਿਡ ਜਿਹੜੀ ਫਸਲ ਹੈ ਨਾ, ਉਹ 'ਤੇ ਟੈਸਟ ਕਰ ਰਿਹਾ।
ਹਾਂ ਹਾਂ
ਨੌ ਜਿਹੜੀਆਂ ਨੇ ਇਹਨਾਂ ਨੇ ਹਾਈਬ੍ਰਿਡ ਜਿਹੜੀਆਂ ਵੈਰਾਈਟੀਆਂ ਨੇ ਉਹਨਾਂ ਦੇ ਟੈਸਟ ਚੱਲ ਰਿਹਾ ਤੇ ਜਿਹਦੇ ਵਿੱਚੋਂ ਚਾਰ ਜਿਹੜੀਆਂ ਨੇ ਨਾ, ਉਹ ਪਤਾ ਕਿਸ ਚੀਜ਼ ਦੀਆਂ, ਜਿਹੜੀ ਪੰਜ ਤੋਂ ਸੱਤ ਦਿਨ ਜੇ ਪਾਣੀ ਦੇ ਵਿੱਚ ਡੁੱਬੀ ਵੀ ਰਵੇ ਤਾਂ ਵੀ ਜਿਹੜੀ ਆ ਉਹ ਖਰਾਬ ਨਹੀਂ ਹੋਊਗੀ।
ਹੂੰ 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 ਅੱਛਾ, ਉਹਦੀ ਨਲੀ ਜਿਹੜੀ ਉਹ ਹੈਗੀ ਆ ਉਹ ਖਰਾਬ ਨਾ ਹੋਵੇ ਤਾਂ ਕਿ ਗਲੇਗੀ ਨਹੀਂ ਉਹ।
ਮੱਕੀ ਦੀ ਫਸਲ ਦੇ ਵਿੱਚ ਨਾ ਪੈਰਨਚਾਈਮਾ ਸੈੱਲ ਜਿਹੜਾ ਹੈ ਉਹ ਪ੍ਰੈਜ਼ੈਂਟ ਨਹੀਂ ਹੁੰਦਾ, ਝੋਨੇ ਦੀ ਫਸਲ 'ਚੋਂ ਹੁੰਦਾ, ਜਿਹਦੇ ਕਰਕੇ ਝੋਨੇ ਦੀ ਫਸਲ 'ਚ ਇਹ ਸੈੱਲ ਜਿਹੜਾ ਹੈਗਾ ਹੈ ਉਹ ਰੈਸਪੀਰੇਟ ਕਰਦਾ, ਸਾਹ ਲੈਂਦਾ।
ਹੂੰ ਅੱਛਾ। ਹੂੰ ਹੂੰ
ਜਿਹੜੀ ਮੱਕੀ ਦੀ ਫਸਲ ਹੈ ਉਹਦੇ ਵਿੱਚ ਇਹ ਨਹੀਂ ਹੁੰਦਾ ਤੇ ਚੌਵੀ ਘੰਟੇ ਤੋਂ ਬਾਅਦ ਇਹ ਫਸਲ ਜਿਹੜੀ ਹੈ ਜੇ ਪਾਣੀ ਦੇ ਵਿੱਚ ਰਹੀ ਤੇ ਖਰਾਬ ਹੋ ਜਾਏਗੀ।
ਹੂੰ ਅੱਛਾ।
ਤੇ ਹੁਣ ਇਹ ਜਿਹੜਾ ਇੰਸਟੀਟਿਊਟ ਹੈਗਾ ਹੈ, ਇਹ ਐਸੀ ਜਿਹੜੀ ਮੱਕੀ ਦੀ ਫਸਲ ਹੈ ਉਹ ਉਹਦੇ ਉੱਤੇ ਐਕਸਪੈਰੀਮੈਂਟ ਕਰ ਰਹੇ ਨੇ ਜਿਹੜੀ ਪੰਜ ਤੋਂ ਸੱਤ ਦਿਨ ਜੇ ਪਾਣੀ 'ਚ ਰਵੇ ਤਾਂ ਖਰਾਬ ਨਾ ਹੋਵੇ।
ਹੂੰ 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 ਹੂੰ
ਹੁਣ ਹੜ੍ਹ ਆ ਗਏ, ਇਹਨਾਂ ਨੂੰ ਇੱਕ ਮੌਕਾ ਮਿਲ ਗਿਆ।
ਹੂੰ
ਇਹਨਾਂ ਦੀ ਜਿਹੜੀ ਫਸਲ ਹੈ, ਜਿਹੜੀ ਇਹਨਾਂ ਨੇ ਆਪਣਾ ਐਕਸਪੈਰੀਮੈਂਟ ਵਾਸਤੇ ਜਿੰਨੀ ਕੁ ਫਸਲ ਬੀਜੀ ਹੋਈ ਆਪਣੇ ਖੇਤਾਂ 'ਚ, ਉਹ ਚਾਰ ਸੌ ਐਮ ਐਮ ਪਾਣੀ ਦੇ ਵਿੱਚ ਡੁੱਬ ਗਈ।
ਹੂੰ ਹੂੰ
ਹੁਣ ਉਹਨਾਂ ਨੇ ਕਿਹਾ ਕਿ ਵੀ ਅਸੀਂ ਵੀ ਤਾਂ ਇਹਨੂੰ ਪਾਣੀ 'ਚ ਡੋਬਣਾ ਹੀ ਸੀ ਨਾ ਕੰਟਰੋਲਡ ਸਰਕਮਸਟੈਂਸਸ ਦੇ ਵਿੱਚ, ਤੇ ਹੁਣ ਉਹਨਾਂ ਨੂੰ ਇੱਕ ਮੌਕਾ ਮਿਲ ਗਿਆ ਕਿ ਨੈਚੁਰਲੀ ਜਿਹੜਾ ਹੈ ਉਹਨਾਂ ਦੀ ਫਸਲ ਜਿਹੜੀ ਹੈਗੀ ਹੈ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਤੇ ਹੁਣ ਉਹ ਦੇਖਣਗੇ ਕਿ ਇਹ ਜਿਹੜੀ ਫਸਲ ਦੀ ਵੈਰਾਈਟੀ ਹੈ ਇਹ ਹੁਣ ਪਾਣੀ ਜਦੋਂ ਹਟੇਗਾ ਕਿ ਇਹ ਸਰਵਾਈਵ ਕਰ ਪਾਈ।
ਹੂੰ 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 ਹਾਂ ਹੂੰ ਹੂੰ ਹਾਂ ਹਾਂ, ਕਿੰਨਾ ਸਰਵਾਈਵ ਹੁਣ ਤਾਂ, ਕਿਉਂਕਿ ਐਗਜ਼ੈਕਟਲੀ ਅਗਰ ਹੜ੍ਹ ਆਂਦਾ, ਕੁਝ ਵੀ ਆਂਦਾ ਤਾਂ ਐਦਾਂ ਦਾ ਹੀ ਆਣਾ ਨਾ। ਹੂੰ ਹੂੰ
ਤੇ ਇਹ ਜਿਹੜੀ ਹਾਈਬ੍ਰਿਡ ਫਸਲਾਂ ਬਣਾ ਰਹੇ ਨੇ, ਇਹ ਜਿਹੜੀ ਜੰਗਲੀ ਮੱਕੀ ਹੈ, ਜਿਹੜੀ ਜੰਗਲਾਂ ਦੇ ਵਿੱਚ ਮੱਕੀ ਜਿਹੜੀ ਹੈ, ਉਹ ਫਸਲ ਦੇ ਨਾਲ ਹਾਈਬ੍ਰਿਡ ਕਰਕੇ ਜਿਹੜਾ ਹੈਗਾ ਹੈ ਇਹ ਫਸਲ ਤਿਆਰ ਕਰ ਰਹੇ ਨੇ।
ਹੂੰ ਹਾਂ ਬੀਜੀ ਹੂੰ
ਜਿਹੜੇ ਇਸ ਇੰਸਟੀਚਿਊਟ ਦੇ ਮੈਨੇਜਿੰਗ ਡਾਇਰੈਕਟਰ ਨੇ, ਸਾਇੰਟਿਸਟ, ਮੇਜ਼ ਸਾਇੰਟਿਸਟ ਬੀ ਐਸ ਪ੍ਰਸੰਨਾ, ਉਹਨਾਂ ਦਾ ਕਹਿਣਾ ਹੈਗਾ ਹੈ ਕਿ ਥੋੜੇ ਟਾਈਮ 'ਚ ਸਾਨੂੰ ਪਤਾ ਚੱਲ ਜਾਏਗਾ ਕਿ ਜਿਹੜੀ ਅਸੀਂ ਹਾਈਬ੍ਰਿਡ ਫਸਲ ਤਿਆਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਸਕਸੈਸਫੁਲ ਹੋਈ ਹੈ ਕਿ ਨਹੀਂ।
ਹੂੰ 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 ਹੂੰ
ਔਰ ਸਿਰਫ ਫਸਲ ਬਚਾਣੀ ਨਹੀਂ ਹੈਗੀ, ਫਸਲ ਬਚ ਤਾਂ ਜਾਊਗੀ, ਲੇਕਿਨ ਉਹਦੀ ਜਿਹੜੀ ਪੈਦਾਵਾਰ ਹੈ ਉਹ ਕੁਆਲਿਟੀ ਵਾਈਜ਼ ਜਿਹੜੀ ਹੈਗੀ ਹੈ ਠੀਕ ਹੋਵੇ ਤੇ ਜਿਹੜੀ ਨਾਰਮਲ ਉਤਪਾਦਕਤਾ ਹੈਗੀ ਹੈ ਉਹ ਆਪਣੇ ਕੋਲ ਹੋਣੀ ਚਾਹੀਦੀ ਹੈ।
ਹੂੰ ਹੂੰ। ਹੂੰ। ਉਹ ਨਹੀਂ ਚਾਹੀਦੀ ਆ। ਹੂੰ।
ਆ ਹੜ੍ਹਾਂ ਤੋਂ ਦੋ ਹਫ਼ਤੇ ਪਹਿਲਾਂ ਪੰਜਾਬ ਦੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਸੀਗੇ, ਉਹਨਾਂ ਨੇ ਬੀਸਾ ਨੂੰ ਅਪਰੋਚ ਕੀਤਾ ਸੀਗਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਸੀਗਾ ਕਿ ਮੇਜ਼ ਦੀ ਐਸੀ ਜਿਹੜੀ ਫਸਲ ਹੈ, ਐਸੀ ਵੈਰਾਈਟੀ, ਹਾਈਬ੍ਰਿਡ ਕ੍ਰੌਪ ਜਿਹੜੀ ਹੈਗੀ ਹੈ ਤੁਸੀਂ ਬਣਾਓ ਜਿਹੜੀ ਇੱਕ ਤਾਂ ਪਾਣੀ ਦੇ ਵਿੱਚ ਖਰਾਬ ਨਾ ਹੋਵੇ ਤੇ ਜਿਹੜਾ ਗਰਮੀਆਂ ਦੇ ਵਿੱਚ ਜਦੋਂ ਇਹਨੂੰ ਪਾਣੀ ਜਿਹੜਾ ਹੈ ਘੱਟ ਲੋੜ ਪਵੇ ਤੇ ਜਿਹੜਾ ਫਾਲ ਆਰਮੀ ਕੀੜਾ ਹੈਗਾ ਜਿਹੜਾ ਉਹ ਇਹਦੇ ਤੇ ਨਾ ਲੱਗੇ, ਵੀ ਜਿਹੜੀ ਮੱਕੀ ਦੀ ਫਸਲ ਹੈਗੀ ਹੈ ਤੇ ਇਸ ਤਰੀਕੇ ਦੀ ਫਸਲ ਜਿਹੜੀ ਹੈਗੀ ਹੈ ਉਹਨਾਂ ਨੇ ਬੀਸਾਂ ਨੂੰ ਤਿਆਰ ਕਰਨ ਵਾਸਤੇ ਕਿਹਾ ਸੀਗਾ।
ਹੂੰ। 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 ਨਾ ਲੱਗੇ। ਹੂੰ। ਹੂੰ। ਹਾਂ, ਕਿਉਂਕਿ ਦੇਖੋ ਅਗਰ ਮੱਕੀ ਵੀ ਅਗਰ ਆਪਾਂ ਬੀਜਦੇ ਹਾਂ ਤਾਂ ਮੱਕੀ ਦਾ ਜਿਹੜਾ ਅੱਜ ਕੱਲ੍ਹ ਬਾਹਰ ਚਾਰਾ ਬਹੁਤ ਜਾਂਦਾ ਹੈ, ਅਚਾਰ ਬਣ ਕੇ ਜਾਂਦਾ ਡੰਗਰਾਂ ਦੇ ਲਈ, ਹੈ ਨਾ। ਮੱਕੀ ਵੈਸੇ ਵੀ ਬਹੁਤ ਹਰ ਜਗ੍ਹਾ 'ਤੇ ਯੂਜ਼ ਹੁੰਦੀ ਹੈ, ਇਹ ਨਹੀਂ ਹੈਗਾ ਕਿ ਆਪਣੇ ਮੱਕੀ ਦੀ ਫਸਲ ਹੋਊਗੀ ਤੇ ਉਹਦਾ ਨੁਕਸਾਨ ਹੋਊਗਾ ਕਿਸੇ ਨੂੰ। ਵਧੀਆ ਇੱਕ ਉਹ ਹੈਗੀ ਹੈ, ਆਲਟਰਨੇਟਿਵ ਮਿਲ ਸਕਦਾ।
ਆਲਟਰਨੇਟਿਵ ਮਿਲ ਸਕਦਾ ਹੈ।
ਮੈਨੂੰ ਲੱਗਦਾ ਹੁਣ ਨਾ ਕੀ ਆ ਕਿ ਚੀਜ਼ਾਂ ਚੇਂਜ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ, ਕਿ ਹੋ ਸਕਦਾ ਕਿ ਜਿਹੜੀਆਂ ਪਹਿਲੇ ਫਸਲਾਂ ਆਪਣੇ ਨਹੀਂ ਹੁੰਦੀਆਂ ਸੀਗੀਆਂ ਹੁਣ ਉਹ ਹੋ ਜਾਣ, ਤੇ ਪਰਮਾਤਮਾ ਕਰੇ ਕਿ ਉਹ ਚੀਜ਼ਾਂ ਸਾਨੂੰ ਫਾਇਦਾ ਹੀ ਦੇ ਕੇ ਜਾਣ, ਕਿਉਂਕਿ ਅਸੀਂ ਨੁਕਸਾਨ ਤਾਂ ਆਲਰੇਡੀ ਬਹੁਤ ਝੱਲ ਚੁੱਕੇ ਹਾਂ, ਕਿ ਉਹ ਹੁਣ ਚੀਜ਼ਾਂ ਕਿਸਾਨਾਂ ਨੂੰ ਅੱਗੇ ਅੱਗੇ ਉਸ ਚੀਜ਼ ਦੇ ਵਿੱਚ ਫਾਇਦੇ ਹੋਣ ਹੋਰ।
ਇੱਥੇ ਹੀ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ ਹੈ, ਇਹਦਾ ਬਹੁਤ ਵੱਡਾ ਰੋਲ ਪਲੇ ਹੈ, Because Punjab ਦੇ ਵਿੱਚ ਖੇਤੀ ਨੂੰ ਇੱਕ ਅਲੱਗ ਪੱਧਰ 'ਤੇ ਲਿਜਾਣ ਦਾ ਲਿਜਾਣ ਦੇ ਵਿੱਚ ਪੀ ਏ ਯੂ ਦਾ ਜਿਹੜਾ ਰੋਲ ਹੈਗਾ ਹੈ ਉਹ ਬਹੁਤ ਵੱਡਾ ਹੈ।
ਹੂੰ। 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 ਬਿਲਕੁਲ। ਹੂੰ।
ਪੀ ਏ ਯੂ ਦੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ, ਉਹਨਾਂ ਦੀ ਟੀਮਾਂ ਜਿਹੜੀਆਂ ਨੇ ਉਹ ਉਹਨਾਂ ਇਲਾਕਿਆਂ 'ਚ ਜਾਣਗੀਆਂ ਜਿੱਥੇ ਜਿਹੜੇ ਬੀਜ ਨੇ ਆਪਣੇ ਉਹ ਰੁੜ ਗਏ ਨੇ ਜਾਂ ਖਰਾਬ ਹੋ ਗਏ ਨੇ, ਤੇ ਉਹਨਾਂ ਨੂੰ ਬੀਜ ਦੇਣਗੇ ਉਹ ਸਸਤੇ ਦਾਮਾਂ ਦੇ ਉੱਤੇ ਤਾਂ ਕਿ ਉਹ ਅੱਗੇ ਬੀਜੇ ਜਾ ਸਕਣ।
ਹੂੰ। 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 ਹਾਂ। ਹੂੰ। ਬੀਜੇ ਜਾ ਸਕਣ। ਹੂੰ।
ਹਰ ਕੋਈ ਜਿਹੜਾ ਹੈ ਆਪਣੇ ਆਪਣੇ ਲੈਵਲ 'ਤੇ ਉਪਰਾਲਾ ਕਰ ਰਿਹਾ ਹੈਗਾ ਕਿ ਕਿਸ ਤਰ੍ਹਾਂ ਆਪਾਂ ਇਸ ਆਪਦਾ ਨੂੰ ਨਿਪਟੀਏ ਤੇ ਕਿਸ ਤਰੀਕੇ ਨਾਲ ਕਿਸਾਨਾਂ ਨੂੰ ਜਿਹੜਾ ਹੈਗਾ ਹੈ ਉਹ ਫਾਇਦਾ ਮਿਲ ਸਕੇ, ਜਿਹਦੇ ਵਿੱਚ ਸਾਡੇ ਸੂਬੇ ਦੇ ਤੇ ਦੇਸ਼ ਦੇ ਜਿਹੜੇ ਸਾਇੰਟਿਸਟ ਨੇ ਉਹਨਾਂ ਦਾ ਵੀ ਬਹੁਤ ਵੱਡਾ ਜਿਹੜਾ ਹੈ ਰੋਲ ਪਲੇ ਹੈ ਤੇ ਕੋਸ਼ਿਸ਼ ਜਾਰੀ ਹੈ।
ਹੂੰ। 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 ਹੂੰ।
ਦੇਖੋ ਕੀ ਜਿਹੜਾ ਹੈਗਾ ਹੈ ਹੱਲ ਨਿਕਲਦਾ ਹੈਗਾ।
ਹੂੰ।
ਤੁਹਾਨੂੰ ਜੇ ਇਹ ਵੀਡੀਓ ਪਸੰਦ ਆਈ ਹੈ, ਇਹ information ਜਿਹੜੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਕਿਸਾਨਾਂ ਤੱਕ ਪਹੁੰਚਣੀ ਚਾਹੀਦੀ ਹੈ, ਤੇ ਇਸ ਵੀਡੀਓ ਨੂੰ ਤੁਸੀਂ ਜਿਹੜਾ ਹੈ ਜ਼ਰੂਰ ਸ਼ੇਅਰ ਕਰੋ। ਤੁਹਾਡਾ ਆਪਣਾ tarunbhartwal, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।